ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਣਕ ਦੇ ਆਟੇ ਦੇ ਬਿਸਕੁਟ, ਤੇ ਆਪਾਂ ਘਰ ਵਿੱਚ ਬਿਸਕੁਟ ਤਿਆਰ ਕਰਾਂਗੇ। ਤੇ ਇੱਥੇ ਮੈਂ ਦੋ ਕੌਲੀਆਂ ਆਟੇ ਦੇ ਲੈ ਲਈਆਂ ਸੀ। ਆਪਾਂ ਦੋ ਆਹ ਵਾਲੀ ਕੌਲੀ ਨਾਲ ਮਿਣਤੀ ਕਰ ਲਈ ਸੀ, ਦੋ ਕੌਲੀਆਂ ਆਟੇ ਦੀਆਂ। ਚੰਗੀ ਤਰ੍ਹਾਂ ਆਪਾਂ ਇਹਨੂੰ ਛਾਣ ਲਿਆ। ਤੇ ਇੱਥੇ ਮੈਂ ਅੱਧਾ ਕੱਪ ਪਾਵਾਂਗੀ ਖੰਡ, ਦਸ ਚਮਚੇ ਪਾਵਾਂਗੇ ਰਿਫਾਇੰਡ ਦੇ, ਤੇ ਤਿੰਨ ਚਾਰ ਲਾਚੀਆਂ ਮੈਂ ਇੱਥੇ ਕੁੱਟ ਲਈਆਂ ਸੀ। ਤੇ ਨਾਰੀਅਲ ਦਾ ਬਰੂਦਾ ਪਾਵਾਂਗੇ ਆਪਾਂ ਪੰਜ ਚਮਚੇ, ਤੇ ਇੱਥੇ ਦੋ ਚਮਚੇ ਮੈਂ ਤੇਲ ਲੈ ਲਏ ਸੀ, ਤੇ ਇੱਕ ਕੱਪ ਦੁੱਧ। ਹਾਂਜੀ, ਆਪਾਂ ਇੱਕ ਵੱਡਾ ਡੂੰਘਾ ਲੈ ਲਿਆ ਸੀ ਤੇ ਆਪਾਂ ਇਹਦੇ ਵਿੱਚ ਆਟੇ ਨੂੰ ਪਾ ਦੇਵਾਂਗੇ। ਲਾਚੀਆਂ ਨੂੰ ਪਾ ਦੇਵਾਂਗੇ ਆਪਾਂ, ਨਾਰੀਅਲ ਦਾ ਬਰਾਦਾ, ਚਿੱਟੇ ਤਿਲ, ਤੇ ਆਪਾਂ ਸਬੂਤੀ ਹੋਈ ਖੰਡ ਪਾਵਾਂਗੇ, ਪੀਸ ਕੇ ਨਹੀਂ ਪਾਈ ਆਪਾਂ। ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਮਿਕਸ ਕਰਕੇ ਆਪਾਂ ਰਿਫਾਇੰਡ ਪਾ ਦੇਵਾਂਗੇ। ਰਿਫਾਇੰਡ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹਾਂਜੀ, ਘਿਓ ਆਪਾਂ ਪਾ ਕੇ ਚੰਗੀ ਤਰ੍ਹਾਂ ਮੁਲਾਇਮ ਕਰ ਦਿੱਤਾ। ਤੇ ਘਿਓ ਵਾਲੇ ਮੈਂ ਖਾਣੇ ਵਾਲੇ ਚਮਚੇ ਨਾਲ ਆਹ ਦਸ ਚਮਚੇ ਮਿਣਤੀ ਕੀਤੀ ਸੀ। ਤੇ ਆਪਾਂ ਮੁੱਠੀ ਮੀਟ ਕੇ ਦੇਖਦੇ ਹਾਂ, ਵੇਖੋ ਕਿੰਨਾ ਵਧੀਆ ਘਿਓ ਸਾਡਾ ਮਿਕਸ ਹੋ ਗਿਆ। ਤੇ ਹੁਣ ਆਪਾਂ ਥੋੜਾ ਥੋੜਾ ਦੁੱਧ ਪਾ ਕੇ ਤੇ ਇਹਨੂੰ ਮਿਕਸ ਕਰ ਲਵਾਂਗੇ। ਤੇ ਆਪਾਂ ਮੁਲਾਇਮ ਮੁਲਾਇਮ ਹੱਥਾਂ ਨਾਲ ਇਹਨੂੰ ਮਸਲ ਲਾਂਗੇ। ਥੋੜਾ ਦੁੱਧ ਹੋਰ ਪਾ ਦੇਵਾਂਗੇ ਆਪਾਂ। ਹਾਂਜੀ, ਆਪਾਂ ਆਟੇ ਦੇ ਢੋ ਨੂੰ ਗੁੰਨ ਲਿਆ ਤੇ ਆਪਾਂ ਆਟੇ ਨੂੰ ਹਾਰਡ ਹੀ ਰੱਖਾਂਗੇ, ਆਪਾਂ ਜ਼ਿਆਦਾ ਮੁਲਾਇਮ ਨਹੀਂ ਰੱਖਣਾ ਆਟੇ ਨੂੰ। ਤੇ ਇੱਕ ਕੱਪ ਦੇ ਵਿੱਚੋਂ ਥੋੜਾ ਜਿਹਾ ਦੁੱਧ ਸਾਡਾ ਬਚ ਗਿਆ ਸੀ।
ਹਾਂਜੀ, ਹੁਣ ਆਪਾਂ ਆਟੇ ਨੂੰ ਤੋੜ ਲਵਾਂਗੇ ਤੇ ਆਟੇ ਦਾ ਆਪਾਂ ਵੱਡਾ ਸਾਰਾ ਪੇੜਾ ਜਿਹਾ ਬਣਾ ਕੇ। ਹਾਂਜੀ, ਆਪਾਂ ਚਕਲਾ ਲਵਾਂਗੇ, ਚਕਲੇ ਦੇ ਉੱਤੇ ਆਪਾਂ ਆਟੇ ਨੂੰ ਰੱਖ ਦਾਂਗੇ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਫੈਲਾ ਲਾਂਗੇ। ਤੇ ਹੁਣ ਆਪਾਂ ਇਹਨੂੰ ਵੇਲਣੇ ਨਾਲ ਵੇਲ ਲਵਾਂਗੇ। ਆਪਾਂ ਵੱਡੀ ਸਾਰੀ ਰੋਟੀ ਬਣਾਵਾਂਗੇ ਤੇ ਇੱਕੋ ਜਿਹੀ ਆਪਾਂ ਰੋਟੀ ਬਣਾਵਾਂਗੇ। ਆਪਾਂ ਇਹ ਨਹੀਂ ਇੱਕ ਥਾਂ ਤੇ ਮੋਟੀ ਹੋਵੇ, ਇੱਕੋ ਜਿਹੀ ਆਪਾਂ ਰੋਟੀ ਵੇਲ ਕੇ ਤਿਆਰ ਕਰ ਲਵਾਂਗੇ। ਤੇ ਆ ਜਿਹੜੀਆਂ ਸਾਡਾ ਸਾਡੀਆਂ ਸਾਈਡਾਂ ਫਟੀਆਂ, ਇਹਨਾਂ ਦੀ ਕੋਈ ਗੱਲ ਨਹੀਂ, ਇਹਨਾਂ ਨੂੰ ਆਪਾਂ ਵੇਸਟ 'ਚ ਕਰ ਦੇਣਾ। ਰੋਟੀ ਆਪਾਂ ਵੇਲ ਲਈ ਤੇ ਆਪਾਂ ਕੋਈ ਵੀ ਬੋਤਲ ਦਾ ਢੱਕਣ ਲਵਾਂਗੇ, ਆਪਣੀ ਕਿਚਨ ਚੋਂ ਮਿਲ ਜੇਗਾ, ਤੇ ਇਹਨੂੰ ਆਪਾਂ ਇਸ ਤਰ੍ਹਾਂ ਦਬਾ ਕੇ ਸ਼ੇਪ ਦੇ ਦਾਂਗੇ ਇਹਦੀ। ਹਾਂਜੀ, ਸਾਰਿਆਂ ਨੂੰ ਆਪਾਂ ਕਰ ਲਿਆ ਸੀ ਤੇ ਜਿਹੜਾ ਵੇਸਟ ਆਟਾ ਆਪਾਂ ਇਹਨਾਂ ਨੂੰ ਕੱਢ ਦੇਵਾਂਗੇ। ਇਹ ਤੋਂ ਫੇਰ ਆਪਾਂ ਪੇੜਾ ਬਣਾ ਕੇ ਵਰਤੋਂ 'ਚ ਕਰ ਲਵਾਂਗੇ। ਕਿੰਨੇ ਵਧੀਆ ਸਾਡੇ ਬਿਸਕੁਟ ਗੋਲ ਗੋਲ ਦੀ ਆਪਾਂ ਕਟਿੰਗ ਕਰ ਲਈ ਆ ਤੇ ਆਪਾਂ ਕੱਢ ਕੇ ਹੁਣ ਪਲੇਟ 'ਚ ਰੱਖ ਲਵਾਂਗੇ ਇਹਨਾਂ ਨੂੰ। ਹਾਂਜੀ, ਆਪਾਂ ਕਟੋਰੀ ਲਵਾਂਗੇ, ਆਪਾਂ ਕਰਦ ਦਾ ਵੀ ਨਿਸ਼ਾਨ ਲਾ ਸਕਦੇ ਹਾਂ ਤੇ ਸ਼ੇਪ ਬਣਾਵਾਂਗੇ, ਡਿਜ਼ਾਈਨ ਪਾ ਦਾਂਗੇ।
ਤੇ ਇਸ ਤਰ੍ਹਾਂ ਆਪਾਂ ਕੌਲੀ ਨਾਲ ਇਹਦੀ ਸ਼ੇਪ ਦੇ ਦਾਂਗੇ ਡਿਜ਼ਾਈਨਿੰਗ ਦੀ। ਲਓ ਜੀ, ਸਾਡਾ ਆਟਾ ਬਿਸਕੁਟ ਬਣ ਕੇ ਤਿਆਰ। ਤੇ ਆਪਾਂ ਵੇਖੋ ਕਿਤੇ ਦੀਆਂ ਦੋ ਪਲੇਟਾਂ ਭਰ ਭਰ ਕੇ ਬਣਾ ਲਈਆਂ ਤੇ ਦੋ ਪਲੇਟਾਂ ਤੋਂ ਵੀ ਆਪਾਂ ਤੀਸਰੀ ਪਲੇਟ ਵੀ ਬਣਾ ਲਈ। ਤੇ ਹੁਣ ਆਪਾਂ ਇਹਨੂੰ ਰਿਫੈਂਟ ਵਿੱਚ ਤਲ ਲਵਾਂਗੇ। ਇੱਧਰ ਆਪਾਂ ਪਹਿਲਾਂ ਹੀ ਰਿਫੈਂਟ ਰੱਖ ਦਿੱਤਾ ਸੀ ਤੇ ਹੁਣ ਆਪਾਂ ਇਹਨੂੰ ਪਾ ਦੇਵਾਂਗੇ ਇੱਕ ਇੱਕ ਕਰਕੇ। ਬਸ ਥੋੜੀ ਵਿਰਲ ਕਰਕੇ ਪਾਵਾਂਗੇ, ਇਹਨਾਂ ਨੇ ਫੁੱਲਣਾ ਵੀ ਹੁੰਦਾ ਆ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਮੈਂ ਫੋਕ ਨਾਲ ਇਹਦੀ ਸਾਈਡ ਚੇਂਜ ਕਰਨ ਦੀ ਇਹਨਾਂ ਦੀ। ਉਲਟ ਪੁਲਟ ਕਰਕੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਕਾ ਲਵਾਂਗੇ। ਪੋਣੀ 'ਚ ਪਾ ਦੇਵਾਂਗੇ, ਇਹਨਾਂ ਦਾ ਤੇਲ ਨੁੱਚੜ ਜੇਗਾ। ਤੇ ਇਸ ਤੋਂ ਬਾਅਦ ਆਪਾਂ ਹੋਰ ਪਾ ਦੇਵਾਂਗੇ। ਜੇ ਸਾਡੇ ਬੈਟਰਾਂ ਦਾ ਬਿਲ ਬੈਟਰ ਜੇ ਬਿਸਕੁਟਾਂ ਦਾ ਬੈਟਰ ਨਾ ਵਧੀਆ ਬਣੇ ਤੇ ਬਿਸਕੁਟ ਸਾਡੇ ਤੇਲ ਦੇ ਵਿੱਚ ਟੁੱਟ ਜਾਂਦੇ ਆ। ਤੇ ਸਾਡੇ ਬੈਟਰ ਬਹੁਤ ਵਧੀਆ ਬਣਿਆ, ਬਿਸਕੁਟ ਇੱਕ ਬਿਸਕੁਟ ਨਹੀਂ ਟੁੱਟਾ ਵੀ, ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਤੇ ਆਪਾਂ ਇਹ ਵੀ ਪਲੇਟ 'ਚ ਪਾ ਲਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਮੈਂ ਰੋੜ ਰੋੜ ਕੇ ਬਿਸਕੁਟ ਬਣਾਏ ਆ। ਹਾਂਜੀ, ਆਪਾਂ ਸਾਰੇ ਬਿਸਕੁਟਾਂ ਨੂੰ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਿਸਕੁਟ ਆਪਾਂ ਆਟੇ ਦੇ ਬਿਸਕੁਟ ਬਣਾ ਕੇ ਤਿਆਰ ਕੀਤੇ। ਤੇ ਆਪਾਂ ਛੋਟੀ ਮੋਟੀ ਭੁੱਖ ਹੋਵੇ ਆਪਾਂ ਨੂੰ ਚਾਹ ਦੇ ਨਾਲ ਸਵੇਰੇ ਸ਼ਾਮ ਸ਼ਾਮ ਆਪਾਂ ਲੈ ਸਕਦੇ ਆਟੇ ਦੇ ਬਿਸਕੁਟ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਆਟੇ ਦੇ ਬਿਸਕੁਟ ਬਣ ਕੇ ਤਿਆਰ ਹੋਏ।
ਸਾਡੇ ਬਿਸਕੁਟ ਬਣ ਕੇ ਰੈਡੀ ਹੈ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਤੇ ਬਿਸਕੁਟ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਨੇ। ਥੋੜੇ ਜਿਹੇ ਹਲੀ ਗਰਮ ਆ, ਠੰਡੇ ਨਹੀਂ ਹਲੀ ਹੋਏ ਵੀ। ਤੇ ਆ ਵੇਖੋ ਕਿੰਨੇ ਵਧੀਆ ਬਿਸਕੁਟ ਬਣ ਕੇ ਤਿਆਰ ਹੋਏ ਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅਗਲੀ ਵੀਡੀਓ ਤੇ ਤੁਹਾਨੂੰ ਫੇਰ ਮਿਲਾਂਗੇ ਜੀ।